ਲਿਖਾਈ ਇਹ ਕਰਾਊਗਾ, ਮੈਂ ਲਿਖਾਈ ਇਹ ਕਰਾਊਗਾ।
ਆਪੋ ਆਪਣੀ
ਹੋਈ ਕੋਈ ਐ ਨੂੰ ਵੇਖੀ ਉਹਦੇ ਪੈਂਤਰੇ
ਲਿਖਾਈ ਤੂੰ
ਆਪਣੇ ਹੁਣ
ਲਿਖਾਈ ਤੂੰ ਕਰਾਊਗਾ, ਮੈਂ ਲਿਖਾਈ ਤੂੰ ਕਰਾਊਗਾ।
ਨਾਕ ਲਈਦਾ ਤੇਥੋਂ। ਆਪੋ ਆਪਣੀ ਉਹ ਲਗਾਈ ਆਪੋ ਆਪਣੀ ਆ ਯਾਰ।
ਆ ਤੇਰੇ ਤੇ ਕਰਾਊਂਗਾ ਲਿਖਾਈ। ਉਹ ਹਰ ਇੱਕ ਪਾਸੇ ਕਰਾਊਂਗਾ।
ਲਗਾਈ ਓਏ,
ਨਹੀਂ ਨਹੀਂ, ਮੇਰੇ ਧਾਰੇ ਪਾਸੇ ਆ ਲਿਖਾਈ ਤੂੰ ਕਰਾਊ, ਆ ਤੂੰ ਲਿਖਾਈ ਕਰਾਊਗਾ।
ਲਗਾਈ ਆਪੋ ਆਪਣੀ।
ਮੈਂ ਜਬਰੀਆਂ ਲੈ ਲੂੰਗਾ ਲਿਖਾਈ ਤੇਰੇ ਤੇ ਅੱਜ।
ਉਹ ਪੁਲਿਸ ਲਿਆਈਏ ਕਿ ਦਿੰਨਾ ਦਿੰਨਾ ਕਿ ਪੁਲਿਸ ਲਿਆਈਏ?
ਇੰਨਾ ਨਾਕ ਲਈਦਾ ਐਂ ਕਰੀ। ਫੜ ਲੈ।
ਮੈਂ ਜਬਰੀਆਂ ਕਰਾਊਂਗਾ ਲਿਖਾਈ ਤੇਰੇ ਤੇ।
ਫੜਾ ਲਿਖਾਈ ਆਪੋ ਆਪਣੀ, ਆਪੋ ਆਪਣੀ ਲਿਖਾਈ ਹੋ ਗਈ ਯਾਰ।
ਫੜ ਇਹਨੂੰ। ਨਾ ਇਹ ਵੀ ਕਰਾਊਂਗਾ।
ਉਹ ਜਾਨਵਰ ਤਾਂ ਵਿਖਾ ਦਿਓ।
ਜਾਨਵਰ ਉਹ ਫਿਰਦੇ ਜਾਨਵਰ ਆ ਹਰੇ ਵਿਚਾਲੇ ਖੜਾ।
ਕਿਹੜਾ?
ਜਾ ਆਪੋ ਆਪਣੀ ਲਿਖਾਈ ਹੋ ਗਈ 14।
ਤਿੰਨੇ ਹੀ। ਲਓ ਵੀ ਆਹ ਜਾਨਵਰ ਆ, ਪੂਰੇ 14,000 ਦੇ ਤਿੰਨ ਨਗ ਹੋ ਗਏ ਆ।
ਇਹਨਾਂ ਦਾ ਹੁੰਦਾ ਸੌਦਾ ਤਿੰਨਾਂ ਦਾ।
ਹਾਂ ਹਾਂ, ਤਿੰਨਾਂ ਦਾ 14,000 ਦਾ ਹੋ ਗਿਆ ਤਿੰਨਾਂ ਦਾ। ਲਓ ਵੀ ਬਾਈ, ਕਿੰਨੇ ਮਿੰਟਾਂ ਚ ਸੌਦਾ ਹੋ ਗਿਆ ਇਹ?
ਬਸ 2 ਮਿੰਟ ਹੀ ਲੱਗੇ।
ਵਾਹ ਬਾਈ ਵਾਹ, ਕੀ ਬਾਤ ਹੈ।
ਇਹ ਤਾਂ ਲਾਈ ਹੀ ਇਹਦੇ ਨਾਲ ਦੀ ਨਾਲ ਸੌਦਾ।
ਇਹਦਾ ਐਂ ਹੁੰਦਾ ਸੌਦਾ,
ਇਹਦਾ ਬੜਾ ਕਰਮੀ ਇਹਦੇ।
ਚੀੜਾ ਲਿਖਾਂਗੇ ਯਾਰ ਇਹਦੇ ਵਿੱਚ।
ਨਹੀਂ, ਕਰਮੀ ਇਹ ਜੇ ਇਹਦੇ।
ਫੜਾ ਯਾਰ। ਉਹ ਉਧਰ ਨਾ ਜਾ,
ਇੱਕ ਵਾਰ ਕਰ ਨੋਟ।
ਚੁੱਪ ਕਰਕੇ ਬਾਹਲਾ ਲਿਖਾਈ ਆ।
ਪੈਸੇ ਗਿਣ ਲਾ, ਚੌੜ ਨਾ ਕਰੋ।
ਇਹ ਗੱਲ
ਲਿਖਾਈ ਇਹ ਕਰਾਊਗਾ ਹੁਣ ਸਰ ਤੈਨੂੰ ਕੁਝ ਨਹੀਂ ਗਿਆ।
ਰੁਪਿਆ 2-200 ਕੱਢੋ ਚੁੱਪ ਕਰਕੇ।
ਹਾਂ,
ਹਾਂ, ਇਕੱਠੇ ਦੇ ਦੂੰਗੇ ਤੂੰ ਕੱਢ ਦੇ।
ਲਿਖਾਈ ਕਰਾ ਦੀ, ਲਿਖਾਈ ਦੀ ਗੱਲ ਹੋਈ ਆ, ਲਿਖਾਈ ਦੀ ਗੱਲ ਹੋਈ ਆ।
ਆਪੋ ਆਪਣੀ, ਆਪੋ ਆਪੋ ਆਪਣੀ, ਆਪੋ ਆਪਣੀ।
ਉਹ ਚੱਲ ਆਪੋ ਆਪਣੀ ਕਰਾ ਲਓ ਯਾਰ, ਐਡਾ ਵੀ ਧੱਕਾ ਨਾ।
ਲੈ ਆਹੀ ਵਾਲਾ ਸਰ, ਇਹ ਛੋਟ ਕਰ ਦਨੇ ਬਹੁਤ।
ਛੂਟ ਦੇ ਦੇ।
ਲਓ ਬਈ, ਪਿੰਡ ਕਿਹੜਾ ਆਪਣਾ?
ਪਿੰਡ ਦਵੜੀ ਖਾਨਾ ਦਾ।
ਲਓ ਵੀ ਦਵੜੀ ਖਾਨੇ ਤੋਂ ਬਾਈ ਆਇਆ ਤੇ 5 ਮਿੰਟਾਂ ਦੇ ਵਿੱਚ ਸੌਦਾ ਹੋ ਗਿਆ। ਬਹੁਤ ਬਹੁਤ ਧੰਨਵਾਦ ਬਈ।
ਵੀਰੇ 500 ਦਾ ਦੇ।
ਆ ਯਾਰ ਹੀ ਪੰਜੇ।
ਲੈ ਵੀ 12,000 ਲੱਗਿਆ ਇਹਦਾ,
ਉਹ ਭੂਮੇ ਨਾ ਭੂਮੇ ਦੀ ਨਾ ਮੋੜੀ।
ਬੱਚੇ ਯਾਰ ਬਾਈ ਯਾਰ
ਉਹ ਭੂਮੇ ਦੀ ਨਾ ਮੋੜੀ, ਭੂਮੇ ਦੀ ਨਾ ਮੋੜੀ ਕਰਤਾ
ਲੱਗਿਆ ਸੀ 12 ਮੇਰੇ ਸਾਹਮਣੇ, ਆਖਿਆ
ਨਹੀਂ ਮੋੜੇਗੇ ਬੱਚੇ ਯਾਰ।
ਚੱਲ ਬਾਈ, ਹੋ ਗਏ ਭੂਮੇ ਨੇ ਕਰਤਾ
12,000 ਦੇ।
ਨਹੀਂ ਹੋਣੇ ਬਾਈ ਯਾਰ, ਨਹੀਂ ਹੋਣੇ।
ਬਾਈ। ਅਸੀਂ ਮੈਂ ਤਾਂ ਨਹੀਂ ਲੈਣੇ, ਮੈਂ ਤਾਂ ਊਂ ਖੜਾ, ਮੈਂ ਤਾਂ ਇਹਨੂੰ ਪਤਾ ਹੈ।
ਉਹ ਨਹੀਂ, ਉਹ ਨਹੀਂ ਹੋਣੇ ਵੀਰੇ, ਉਹ ਨਹੀਂ ਹੋਣੇ ਵੀਰੇ ਯਾਰ,
ਲਓ ਬਾਈ, ਹਰੀਕੇ ਕਲਾ ਤੋਂ ਬਾਈ ਆਇਆ ਤੇ ਬੱਕਰੇ ਲਿਆ ਤਿੰਨ ਚਾਰ ਆ ਤੇ ਆ ਜੋੜੀ ਆ ਬੱਕਰਿਆਂ ਦੀ ਤੇ
ਲੈ ਦੇ ਪੈਸੇ, ਦੇ ਪੈਸੇ ਫੜਾ ਗੁਰਪ੍ਰੀਤ ਨੂੰ।
ਨਹੀਂ ਹੋਣੇ ਬਾਈ ਯਾਰ।
12,000 ਲਾਤਾ।
ਉਹ ਫੜ ਯਾਰ, ਕੀ ਜਰਾ
ਉਹ ਨਹੀਂ ਹੋਣੇ ਗੋਪੀ ਯਾਰ, ਨਹੀਂ ਹੁੰਦੇ ਯਾਰ, ਨਹੀਂ ਹੁੰਦੇ।
ਜਾ ਲਿਖਾਈ ਵੀ ਆ ਕਰਾ ਦੂ ਯਾਰ, ਫੜ ਓ ਫੜ।
ਆਈ ਵੀ ਕਰਾ ਦੂਗਾ ਬੱਕਰਾ
ਜਾਂ 15 ਦੇ ਲੈ ਜਾ ਯਾਰ, ਬਸ
ਓ ਯਾਰ, ਕਿਉਂ ਇਹੋ
ਕਰਦਾ 12 ਦਾ
15 ਦੇ ਲੈ ਜਾ ਬਸ।
ਜਿਹੀਆਂ ਗੱਲਾਂ?
ਯਾਰ।
ਮੈਂ ਤੈਨੂੰ ਪੱਕੇ 10 ਲਾਏ ਸੀ, ਤੈਨੇ ਪੰਚਾਇਤ ਨੇ ਪਾਤੇ।
ਨਹੀਂ ਹੋਣੇ, ਨਹੀਂ ਹੋਣੇ ਵੀਰੇ ਯਾਰ, ਨਹੀਂ ਹੋਣੇ,
ਅਸੀਂ ਪੰਚਾਇਤ ਤਾਂ ਫਿਰ ਆਏ ਜਿਆਦਾ ਅਗਲਾ ਹੀ ਨਹੀਂ ਤੇ
ਨਹੀਂ ਹੈ ਨਹੀਂ,
ਕਿੰਨੇ ਬਣ ਗਏ?
ਵਜਨ ਵਾਲੇ ਆ ਬੱਕਰੇ, ਐਵੇਂ ਨਾ ਕਰੋ। ਕੋਈ ਨਹੀਂ, ਇਹਦੇ ਕੋਲੋਂ ਆਪਾਂ ਮੰਡੀ ਜਾਇਆ ਕਰਾਂਗੇ, ਇਹਨਾਂ ਦੀ ਵੀ ਉਥੋਂ ਕਰਾ ਲਿਆ ਕਰਾਂਗੇ ਖੱਬਾ ਸੱਜਾ ਤੋਂ।
ਤੁਸੀਂ ਵੀ ਧੱਕਾ ਹੀ ਕਰਦੇ ਹੋ।
ਉਹ ਤੈਨੂੰ
ਧੱਕਾ ਫਿਰ ਹੁਣ ਬੰਦਿਆਂ ਨਾਲ ਹੀ ਹੁੰਦਾ।
ਜਦੋਂ ਭੂਮਾ ਸੌਦੇ ਪੈ ਨਾ ਫੇਰ ਨਾ ਮੋੜਿਆ ਕਰ, 5-400 ਪਿੱਛੇ ਨਾ ਲੱਗਿਆ ਕਰ।
ਇਹੀ ਤਾਂ ਨਹੀਂ ਕੀਤੀ।
ਗਿਣ ਪੈਸੇ।
ਨਹੀਂ ਹੋਣੇ ਬਾਈ ਯਾਰ, ਉਹ ਗੋਪੀ ਨਹੀਂ ਹੋਣੇ।
ਉਹ ਗਿਣ ਪੈਸੇ ਦਾ ਗਿਣ ਲੈ ਫਿਰ।
ਐ ਨੂੰ ਹੋ ਜਾ ਮਾੜਾ ਜਿਹਾ ਬਾਈ, ਐ ਨੂੰ ਹੋ ਜਾ ਮਾੜਾ ਜਿਹਾ।
ਭੂਮੇ ਦੀ ਨਾ ਬਾਈ।
ਪੈਂਤਰੇ ਦਾ ਵੇਖੀਏ ਇਹਨਾਂ ਦੇ।
मैंने तो हमसी को लगा था, 28 को लगा मैंने।
ਬੋਲੀ ਆ ਮੈਂ।
ਮਾਜੀ ਮਾਜੀ ਦੇ ਵੇਚੇਗਾ।
ਠੀਕ ਦੋ ਬਸ।
ਕਿੱਥੇ ਵਿਕਣਗੇ 7-7 ਦੇ, ਮੈਂ ਕਿੱਥੇ ਵਿਕਣਗੇ? 5-5 ਹਜ਼ਾਰ ਦਾ ਮਾਲ, 500 500 ਨਹੀਂ ਬਚਦਾ।
ਨਹੀਂ ਹੋਣੇ। ਉਹ
ਲਿਖਾਈ ਉਹ ਕਰਾ ਦੂਗਾ
ਓ
ਨਹੀਂ, ਨਹੀਂ ਹੋਣੇ ਗੋਪੀ
ਬਸ,
ਯਾਰ ਫੇਰ ਲਿਖਾਈ ਮੇਰੀ।
ਯਾਰ, ਨਹੀਂ ਹੋਣੇ, ਨਹੀਂ ਹੋਣੇ ਵੀਰੇ,
ਲਿਖਾਈ ਉਹ ਕਰਾ ਦੂਗਾ।
ਤੇਰੀ ਪਾਈ ਆ ਲਿਖਾਈ,
ਨਹੀਂ ਹੋਣੇਗੇ
ਇੱਕ ਗੱਲ ਬਾਈ ਮੰਨਦਾ ਹੈਗਾ, ਕਹਿੰਦੇ ਨੇ ਚਾਰ ਬੰਦਿਆਂ ਨੇ ਕਿਹਾ ਪੱਥਰ ਵੱਧ ਗਿਆ ਤੇ ਵੱਧ ਗਿਆ ਤੇ ਘਟ ਗਿਆ ਤੇ ਘਟ ਗਿਆ।
ਬਈ ਯਾਰ।
ਹੁਣ ਤੇਰਾ ਵੀ ਮਾਲ ਮੈਨੂੰ, ਮੈਂ ਵੀ ਰੋਟੀ ਖਾਣੀ ਆ।
ਜੇ ਮੈਨੂੰ 1000 ਰੁਪਇਆ ਬਚਦਾ ਹੋਵੇ ਨਾ ਦੋਨਾਂ ਚੋਂ, ਮੈਂ ਤੈਨੂੰ ਕਹਦਾ ਲੈ ਜਾ, ਠੀਕ ਆ ਨਾ?
ਛੱਡ ਐ ਤੈਨੂੰ ਪਤਾ ਮੈਨੂੰ ਬਚੂਗਾ ਕਿ ਰਹੂਗਾ,
ਚਲ ਐ ਕਰ ਯਾਰ, ਬਾਲਾ ਨਹੀਂ
ਠੀਕ ਆ ਨਾ?
ਇਹਦੀ ਖਰੀਦ ਆ।
ਜੇ ਮੈਨੂੰ 1000 ਰੁਪਇਆ ਬਚਦਾ
ਇਹ ਪਤਾ ਨਹੀਂ ਹੈਗਾ
ਗੱਲ
ਹੋਵੇ ਨਾ
ਕਿਸਮਤ ਦੀ ਖੇਡ ਆ।
ਸੁਣ, ਲਿਖਾਈ ਹੋਊਗੀ ਆਪੋ ਆਪਣੀ।
ਦੋਨਾਂ ਚੋਂ, ਮੈਂ ਤੈਨੂੰ ਕਹਦਾ ਲੈ ਜਾ, ਠੀਕ ਆ ਨਾ?
12.5 ਦੇ ਹੋ ਗਏ।
ਓ ਯਾਰ ਫੇਰ ਉਹੀ ਗੱਲ ਯਾਰ, ਤੂੰ ਸਾਰਾ ਕਿੰਨਾ
ਲੈ ਫੜਾ 500 ਯਾਰ,
ਫੜਾ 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 ਲਿਆ ਕਰ, ਜਦੋਂ ਬੰਦੇ ਪੈਸੇ ਪਾਈ ਜਾਂਦੇ ਪੈਣਗੇ ਹੁਣ ਤਾਂ।
ਹੁੰਦੇ 500 ਯਾਰ।
ਉਹ ਨਹੀਂ ਹੋਣੇ ਯਾਰ ਬਈ ਯਾਰ,
ਉਹ ਫੜ ਲੈ ਯਾਰ,
ਕਮਾਲ ਕਰੀ ਜਾਂਦੇ ਯਾਰ।
ਭੋਮੇ ਨਹੀਂ ਹੋਣੇ ਯਾਰ, ਭੋਮੇ ਨਹੀਂ ਹੋਣੇ ਬਈ ਯਾਰ, ਨਹੀਂ
ਓ ਯਾਰ ਨਿੱਕਾ ਨੂੰ ਯਾਰ
ਆਪੋ ਆਪਣੀ ਹੋਊਗੀ ਯਾਰ, ਆਪੋ ਆਪਣੀ ਲਿਖਾਈ
ਹੋਣੇ, ਨਹੀਂ
ਚੱਲ
ਹੋਊਗੀ।
ਉਹ ਨਹੀਂ ਹੋਣੇ,
ਆ ਜਾਣਦਾ ਹੁਣ।
ਹੁਣ ਮੈਂ
ਨਹੀਂ ਹੋਣੇ ਯਾਰ।
ਯਾਰ, ਮਹਿੰਗੇ ਪੈਂਦੇ 12 ਚ
ਉਹ ਜਾਣ ਦੇ ਸਹੀ ਆ।
ਜਾਂ 14 ਦੇ ਲੈ ਆ ਯਾਰ, ਬਸ
ਲੋਟ ਆ।
ਉਹ ਜਮਾ ਨਾ 13 ਦੀ ਝਾਕ ਕਰ, ਸਮਾਂ
ਮੈਂ ਆਪ ਹੀ ਕਹਿੰਦਾ 14 ਦੇ ਲੈ ਆ ਜਾ।
ਓ ਲਿਆ ਬਾਈ ਲਿਆ ਫਿਰ
ਸਹੀ ਨਾ
ਆ 14
ਫੜ ਸੰਭਲ ਬਾਈ,
ਝਾਕ ਕਰ ਯਾਰ, ਸਹੀ।
ਆ ਜਾ, 14 ਦੇ ਲੈ ਜਾ
ਮੇਰੀ ਗੱਲ ਸੁਣਦਾ, ਅਸੀਂ ਤੇਥੋਂ ਦਲਾਲੀ ਨਹੀਂ ਖਾਣੀ, ਉਹ ਤੋਂ ਨਹੀਂ ਖਾਣੀ।
ਹਾਂ, ਪਾਲਾ ਪਾ
ਉਹ
ਰੁਪਈਏ
ਲਿਖਾਈ
ਚੁੱਪ ਕਰ ਜਾ, ਹੁਣ ਨਾ ਬੋਲੇ।
14,000 ਦੇ ਲੈ ਆ ਜਾ ਯਾਰ।
ਜਿੱਤੇ
ਨਹੀਂ ਯਾਰ, ਉਹ ਨਹੀਂ, ਉਹ ਨਹੀਂ ਬਈ ਯਾਰ,
ਪਹਿਲੇ ਸੌਦੇ ਜਾਣੀ ਇਹ ਗੱਲ, ਮੰਨ ਲੈ ਗੱਲ ਬਸ।
ਕੀ ਆਖਤਾ?
ਉਹ ਮੰਨ ਵੀ
12.5 ਕਰ ਇਹਨੇ ਕਰਤਾ,
12.5 ਕਰਤਾ। ਲਿਖਾਈ ਆਪੋ ਆਪਣੀ, ਲਿਖਾਈ ਆਪੋ ਆਪਣੀ ਪਾਲਾ।
12.5 ਦੇ ਕਰਤੇ ਦੋਨੇ, 12.5 ਦੇ ਕਰਤੇ।
ਨਹੀਂ ਹੋਣੇ ਬਈ ਯਾਰ, ਨਹੀਂ ਹੋਣੀ।
ਓ ਜਾਣ ਦੇ ਹੁਣ, ਚੁੱਪ ਕਰ,
ਉਹ ਨਹੀਂ ਹੋਣੀ ਬਈ ਯਾਰ,
ਚੱਲ ਉਹਨੂੰ ਕਹਿ
ਓ ਜਾਣ
ਉਹ ਨਹੀਂ ਹੋਣੀ, ਨਹੀਂ ਹੋਣੀ।
ਕਰ ਯਾਰ, ਬਾਲਾ ਨਾ ਕਰ।
ਉਹ ਲਿਖਾਈ ਇਹਦੇ ਪਾ ਦੇ ਯਾਰ।
ਠੀਕ ਹੈ ਯਾਰ, ਲਿਖਾਈ ਉਹ ਕਰਾਊਗਾ।
ਫੇਰ ਉਹੀ ਯਾਰ।
ਜਾ ਹੋ ਗਿਆ ਯਾਰ, ਬਾ
ਓਏ ਹੋਣ ਦੇ ਯਾਰ, ਗਿਣ ਪੈਸੇ, ਤੂੰ ਤਾਂ ਮਰੋਈ ਜਾਣਾ।
ਉਹ ਦੇ ਦੇ ਖਸਮਾ।
ਏ
ਹੋ ਗਿਆ ਬਾ, ਲਿਖਾਈ ਉਹਨਾਂ
ਫੜ।
ਚੱਕ, ਇਹ ਐਂ ਹੀ ਕਰਦਾ ਹੁੰਦਾ ਆ। ਲਾ ਦੇ ਦੇ ਬਾਈ, ਲੈ ਪੈਣ ਪੈਣ ਦੇ ਬੱਕਰੇ ਕਿ ਨਹੀਂ ਕੇਵਲਾ ਬੋਲੀ ਚ ਆਪਣੀ ਗੱਲ ਆ।
ਬਾ, ਲਿਖਾਈ ਤੂੰ ਕਰਾਉਣੀ ਹੁਣ, ਜਾ ਕਰਾਓ ਲਿਖਾਈ।
ਬਾਈ, ਹੋ ਵੀ ਸਕਦੇ ਆ,
ਹਜੇ 2 ਮਿੰਟ।
ਹਾਂ ਚੱਲ ਪੈਸੇ ਗਿਣ ਤੂੰ।
ਘਟ ਵੀ ਸਕਦੇ ਆ, ਵੱਧ ਵੀ ਸਕਦੇ ਆ ਇਹ। ਤੇ ਪਵਨ ਨੇ ਕਿ 1000 ਦੇ ਦੇ ਮੈਨੂੰ, 11,000 ਪਰਚੀ ਵਾਲੇ ਨੂੰ ਦੇ ਦਿੱਤਾ ਮੈਂ
ਠੀਕ ਹੈ, ਕਰ ਲੈ ਖਰੇ।
ਇੱਕ ਮਿੰਟ ਇੱਕ ਮਿੰਟ। ਹਾਂ ਬਾਈ ਖੁਸ਼ ਆ ਹੁਣ? ਕਿੰਨੇ ਮਿੰਟਾਂ 'ਚ ਸੌਦਾ ਹੋ ਗਿਆ ਬਾਈ?
ਬਈ 5-7 ਮਿੰਟ ਹੀ ਲੱਗਿਆ।
ਹੈ ਕੇਵਲ।
ਬਹੁਤ ਬਹੁਤ ਧੰਨਵਾਦ ਬਾਈ ਤੁਹਾਡੇ।
7 ਮਿੰਟ ਆ ਜੀ, ਕੇਸ ਹੋ ਗਿਆ ਕਿਹੜਾ ਕੰਮ।
ਹਾਂ ਸਹੀ ਆ ਸਹੀ ਆ। ਅਗਲਾ ਸੌਦਾ ਤੁਹਾਨੂੰ ਦਿਖਾਉਣੇ ਆ ਦੋਸਤੋ। ਕਿਹਦੇ ਨਾਲ ਸੌਦਾ ਹੋਇਆ ਬਾਈ?
ਓਏ ਆਪਣੇ ਹੋਏ ਸੌਦਾ, ਆਪਣੇ ਬੱਚੇ ਮਾਂ ਸਾਰੇ। ਮੈਂ ਉਧਰ ਵੀ ਲੈ ਲੈ,
ਇੱਧਰ ਵੀ
ਉਹ ਵੀ ਵੇਚ ਦੂੰਗਾ ਹੁਣ ਹੀ।
ਦੌੜੀ ਖਾਨੇ ਵਾਲੇ ਨੇ ਕੀਤਾ।
ਆ ਵੀ ਤੂੰ ਲੈ ਆ।
ਚਰਨੇ ਲਈਆਂ ਇਹਨੂੰ ਦਵਾਈਆਂ ਆਇਆ ਹੁਣ ਦੀ ਗੱਲ।
ਪੱਠਾ
ਠੀਕ ਹੈ ਜੀ, ਲਿਖਾਈ
ਦਿਖਾਓ ਪਸ਼ੂ ਬਾਈ ਕਿਹੜੇ ਆ ਤੇ ਕਿਹਨੇ ਲਏ ਆ,
ਦੋਨੇ ਬੱਕਰੀਆਂ, ਦੋ ਬੱਚੇ ਆ ਮਗਰ।
ਆ ਦੇਖ, ਦੋਨੇ ਬੱਕਰੀਆਂ, ਦੋ ਬੱਚੇ ਇਹਨਾਂ ਵਾਲੇ।
ਬੱਚਾ ਕਿੱਥੇ ਦੂਜਾ?
ਕਿੰਨੇ 'ਚ ਹੋਈ ਆ ਬਾਈ ਇਹ?
ਇਹ 24.5 ਜੀ, ਲਿਖਾਈ ਆਪੋ ਆਪਣੀ।
ਇਹ 24.5 ਦੋਨੇ ਲਿਖਾਈ ਆ।
24,500।
ਦੋ ਬੱਚੇ ਆ। ਆਹ
ਹਾਂ,
ਨਹੀਂ ਆ ਕਹਿੰਦਾ ਕਹਦਾ ਉਹਦਾ ਉਹ ਫਿਰਦਾ, ਉਹ ਫਿਰਦਾ ਬੱਚਾ ਲਿਆ ਫੜ ਕੇ।
ਹਾਂ, ਦੋ ਬੱਕਰੀਆਂ ਆ, ਖੀਰੀ ਪੱਠਾ, ਉਹ ਚੌਕੀ ਆ, ਖੀਰੀ ਆ, ਆ ਖੀਰੀ ਪੱਠਾ, ਖੀਰੀ ਆ ਉਹ ਦੋ।
ਔਰਲੀ ਪੱਠ ਖੀਰੀ ਆ, ਇੱਕ ਪਰਲੀ ਆ, ਦੋਵੇਂ ਦੁੱਧ ਦਿੰਦੀਆਂ।
ਨਹੀਂ ਨਹੀਂ, ਸੂਈਆਂ ਵਾਂਗਾ ਦੋਨੇ,
ਹੈ
ਹਾਂ, ਇੱਕ ਬੱਚਾ ਇੱਕ
ਇੱਕ ਇੱਕ ਬੱਚਾ ਮਗਰ।
ਬੱਚਾ ਕਿਹੜਾ ਬਈ ਦੂਜਾ?
ਦਿਖਾਏ ਕਰਨਾ
ਉਹ ਦੇ ਥੱਲੇ ਵੜ ਗਿਆ ਫੜ।
ਉਹ ਥੱਲੇ ਫਿਰਦਾ ਜਿਹੜਾ, ਇਹ ਉਹ ਜਾਂਦਾ।
ਨਾਂਗਾ ਬਈ।
ਠੀਕ ਆ, ਵਿਖਾਤਾ ਜੀ, ਪੱਠ ਆ ਬਈ। ਤੇ ਪੈਸੇ ਆ ਗਏ ਸਾਰੇ ਬਾਈ?
ਆਹ ਦੇ ਗਿਣਾ ਤੇ ਜੀ।
ਲਓ ਬਈ, ਬਹੁਤ ਵਧੀਆ ਸੌਦਾ ਹੋਇਆ।
ਅਗਲਾ ਸੌਦਾ ਤੁਹਾਨੂੰ ਦਿਖਾਉਣੇ ਆ ਦੋਸਤੋ, ਜੁੜੇ ਰਹੋ ਆਪਣੇ ਚੈਨਲ ਨਾਲ।
ਫੇਰ ਹੀ ਕਰਵਾਓ।
ਲਿਖਾਈ ਆਪੋ ਆਪਦੀ ਹੈ।
ਕਿੰਨੇ ਚ ਕਰਤਾ?
ਲਿਖਾਈ ਤੁਹਾਡੀ ਆ
ਪੰਜ ਦੀ ਕਰਾਤਾ ਯਾਰ।
ਪੂਰੇ 5 ਦਾ
ਪੂਰੇ 5 ਦੀ ਲਿਖਾਈ ਇਹਨਾਂ ਦੀ ਆ, ਲਿਖਾਈ ਇਹਨਾਂ ਦੀ ਆ, ਪੂਰੇ 5
ਬੱਕਰੀ ਹੈ।
ਤੇਰੇ
ਹੈਂ
ਦੀ ਆ।
ਆ ਲਾ ਬਾਈ,
ਸਾਹਮਣੇ ਆ ਬਾਈ।
ਹਾਂ
ਇੱਕ ਕਰ ਦੇ ਤੂੰ ਫਿਰ 500 ਨੇ ਪਤਾ ਲਿਖਾਈ ਕਰਵਾ ਦੇ ਹੁਣ ਜੇ ਤੇਰਾ ਇਰਾਦਾ।
ਓ ਨਹੀਂ, ਆਪੋ ਆਪਦੀ ਲਿਖਾਈ ਆ, ਲਿਖਾਈ ਆਪੋ ਆਪਦੀ ਆ।
ਲੈ ਨਹੀਂ ਫੜ ਲਾ ਫਿਰ ਯਾਰ, ਲੈ ਫੜ ਲਾ ਤੂੰ ਆਪਦੀ ਦੇ ਦੇ ਯਾਰ।
ਓ ਯਾਰ ਆਪੋ, ਓ ਯਾਰ ਆਪੋ ਆਪਦੀ ਆ ਯਾਰ, ਆਪੋ ਆਪਦੀ ਹੋ ਗਿਆ ਸੌਦਾ,
ਚੱਲ ਤੂੰ ਆਪ ਦੀ ਕਰਾ ਲੈ। ਚਲੋ ਆਪੋ ਆਪਣੀ।
ਲਓ ਵੀ ਪੂਰੇ 5000 ਦਾ ਹੋ ਗਿਆ ਤੇ ਰਣਜੀਤ ਨੇ ਲਈ ਆ।
ਆਪੋ ਆਪਦੀ ਆ। ਰਣਜੀਤ ਨਾਲ ਲਈ ਆ ਬਾਈ।
ਤੇ ਪੈਸੇ ਆ ਗਏ ਬਾਈ?
ਹਾਂਜੀ ਆ ਗਏ।
ਤੇ ਆਪਣੀ ਸੀ ਇਹ?
ਹਾਂ ਆਪਣੀ ਸੀ।
ਤੇ ਬਾਈ ਦਾ ਪਿੰਡ ਹੈਗਾ ਚਾਂਦਨਾਵਾ।
ਚੰਦ ਨਵਾਂ।
ਠੀਕ ਆ ਬਾਈ, ਬਹੁਤ ਬਹੁਤ ਧੰਨਵਾਦ। ਅਗਲਾ ਸੌਦਾ ਦਿਖਾਉਣੇ ਆ ਦੋਸਤੋ। ਕਿੰਨੇ ਚ ਵੇਚਤੀ ਬਾਈ?
ਲਿਖਾਈ ਤੂੰ ਕਰਾਉਣੀ ਆ ਬਾਈ ਓਏ।
ਬਗੈਰ ਬੱਚੇ ਦੇ ਵਿੱਚ 11,000 ਦੇ ਇਹ।
13 ਦੀ।
13,000 ਦੀ।
13 ਦੀ।
13,000 ਦੀ ਲਈ। ਹਾਂ
ਹਾਂ, ਬਗੈਰ ਬੱਚੇ ਦੇ ਦੇਖੀ।
ਲਓ ਬਾਈ 13,000 ਦੀ ਬੱਕਰੀ ਹੋ ਗਈ ਆਹ।
ਚਾਚਾ ਓ
ਰੁਪਈਏ ਦੇਤੇ ਆ। ਇੱਧਰ ਆ ਜਾ ਨਾਲ ਬਰਾਬਰ ਖੜ ਇੱਥੇ।
ਪੈਸੇ ਆ ਗਏ ਬਾਈ?
ਆ ਗਏ ਬਈ।
13,000 ਦੀ ਹੋਈ ਹੈ ਬਾਈ।
ਹਾਂ 13 ਆ ਗਏ
ਪੈਸੇ ਆ ਗਏ?
ਹਲੇ ਕਹਦੇ ਉਹਦੇ ਸੌਦਾ ਨਹੀਂ ਕਰਨੇ ਬੱਕਰੀ
ਪੈਸੇ ਬਾਈ।
ਗਿਣ ਲਾ ਬਾਈ ਪੈਸੇ।
ਦੀ। ਉਹ ਕਹਿੰਦੇ ਮੈਂ ਲਈ ਬੱਕਰੀ, ਇਹ ਕਹਿੰਦੇ,
ਗਿਣ ਲੈ ਜੀ।
13 ਗਿਣ ਲਿਆ?
ਉਹ ਕਹਿੰਦੇ ਮੈਂ ਲਈ ਆ ਬੱਕਰੀ।
ਠੀਕ ਆ ਬਾਈ, ਬਹੁਤ ਬਹੁਤ ਧੰਨਵਾਦ ਬਾਈ। ਲੇਵਾ ਲੋਆ ਬਹੁਤ ਚੰਗਾ ਬੱਕਰੀ ਦਾ, ਪਰੇ ਨੂੰ ਤੋਰੀ।
ਮੈਂ ਲੈ ਲਈ ਚੰਦਾ ਵਾਲੇ ਨੇ।
ਮੈਂ ਜਿਹੜੀ ਗੱਲ ਸੁਣ ਨਹੀਂ।
ਸਹੀ ਆ ਬਾਈ, ਸਹੀ ਆ, ਬਹੁਤ ਚੰਗੀ।
ਫਿਰ ਨਾ ਕਰੀਏ ਸੌਦਾ ਕਦੀ।
ਮੈਂ ਤਾਂ ਕੁਝ ਵੀ ਨਹੀਂ ਲਾਇਆ, ਮੈਂ ਤਾਂ
ਫਿਰ ਲਾ ਫਿਰ ਮੈਂ ਕਰੂੰਗਾ।
ਬਸ ਤੂੰ ਦੱਸ ਦੇ ਕਿਨੇ, ਤੂੰ ਸਹੀ ਦੱਸ
ਮੈਂ ਤਾਂ
ਚਲ ਆ
ਦੇ, ਕੋਈ ਗੱਲ ਨਹੀਂ।
12.5
ਜਾ ਯਾਰ ਖੜ ਜਾ।
ਕਾਹਦਾ ਸੌਦਾ?
ਤੋ ਯਾਰ ਕਰਦੇ ਗੋਪੀ ਜਰਾ ਕੁਝ ਕਰਨਾ ਕਰ।
ਕਿਹੜੀ ਦਾ?
ਆ ਬੱਚਾ ਨਾਲ ਪੱਠ
ਆਹ ਕਾਲੀ ਬੱਕਰੀ। ਲਓ ਵੀ ਥਣ ਥੁਣ ਤਾਂ ਬਹੁਤ ਚੰਗਾ, ਲੇਵਾ ਵੀ ਚੰਗਾ, ਦੇਸੀ ਆ ਬੱਕਰੀ।
ਪੱਠ ਕਿੰਨੀ ਤਕੜੀ ਆ।
ਕਿਹੜੀ ਪੱਠ ਆ?
ਉਹ ਅੰਦਰ ਆ ਗੱਡੀ, ਅੰਦਰ ਆ ਗੱਡੀ।
ਚੱਲ ਗੱਡੀ ਜਾਂ ਪੱਠ ਬਾਅਦ ਚ ਵਿਖਾਵਾਂਗੇ, ਸੌਦਾ ਸਿਰੇ ਚੜਨ ਦੀਏ। ਤਾਂ ਕੀ ਮੰਗਿਆ ਬਾਈ ਇਹਦਾ?
ਉਹ 12.5 ਕਹਿੰਦੇ, ਉਹ ਕਰਾ ਰਿਹਾ ਗੋਪੀ। ਕੀ ਕਹਿੰਦੇ ਇਹ?
ਫਰਕ ਅੱਧੋ ਅੱਧੀ ਦਾ ਬਈ ਲਿਖੀ।
ਕਿੰਨੇ ਦੀ? ਉਹ ਬੱਚਾ ਉਹ ਨਾਲ ਪੱਠ ਵੀ ਨਾਲ। ਅੱਛਾ
ਅੱਛਾ ਰਿਖੀ ਲਾਉਂਦੇ ਸਾਰਾ ਹੀ
ਆਹੋ ਆਹੋ, ਬੱਚਾ ਵੀ ਨਾਲ ਪੱਠ ਵੀ ਨਾਲ।
ਉਹ ਤੈਨੂੰ ਵੀ ਨਾਲ ਲੈ ਕੇ ਜਾਊ।
ਉਹ ਮੈਨੇ ਵੀ ਨਾਲ ਲੈ ਕੇ ਜਾਣਾ।
ਯਾਰ, ਫੇਰ ਤਾਂ ਗਲਤ ਆ ਯਾਰ।